ਜੋ ਕਾ ਗਿਆ ਉਹ ਨਿਸ਼ਾਨ ਸਾਹਿਬ ਇੱਥੇ ਝੁੱਲਦਾ ਸੀ ਤੇ ਉਹ ਨਿਸ਼ਾਨ ਸਾਹਿਬ ਦੁਬਾਰਾ ਇੱਥੇ ਚੁਲਾਇਆ ਗਿਆ ਕਿਉਂਕਿ ਉਹ ਨਿਸ਼ਾਨ ਸਾਹਿਬ ਦੀ ਬੇਇੱਜ਼ਤੀ ਕੀਤੀ ਗਈ ਸੀ ਤੇ ਪ੍ਰਸ਼ਾਸਨ ਨੇ ਕੋਈ ਹਾਂ ਪੱਖੀ ਪਹੰਗਾਰਾ ਦਿੱਤਾ ਹੈ ਕੋਈ ਨਾ ਪੱਖੀ ਵੀ ਦਿੱਤਾ ਪਰ ਕੋਈ ਗੱਲਾਂ ਸਾਨੂੰ ਪ੍ਰਸ਼ਾਸਨ ਮਨਾਉਂਦਾ ਹੈ ਕੋਈ ਅਸੀਂ ਉਹਨਾਂ ਨੂੰ ਮਨਾਈਆਂ ਪਰ ਪ੍ਰਸ਼ਾਸਨ ਦੇ ਵੀ ਇਹ ਦੋਹਰਾ ਇਹ ਥੋੜੀ ਵੀ ਹੌਨ ਹਾਰ ਦੇਣਾ ਤਾਲ ਮਿਲਣਾ ਚੱਲਣਾ ਐਸੀ ਕਿਹੜੀ ਗੱਲ ਜਿੱਤੇ ਸਹਿਮਤੀ ਨਹੀਂ ਬਣ ਰਹੀ ਜੀ ਬੜੀ ਲੰਮੀ ਮੀਟਿੰਗ ਚੱਲੇ ਸਹਿਮਤੀ ਤੇ ਸਾਰੀਆਂ ਚੀਜ਼ਾਂ ਤੇ ਬਣੀ ਆ ਜੀ ਹਾਂਜੀ ਨਿਸ਼ਾਨ ਸਾਹਿਬ ਦੀ ਜਿਹੜੀ ਆਡੀ ਜੇ ਆਪਣੀ ਹੈਗੀ ਹੀ ਮੰਗ ਨਹੀਂ ਲੰਮੀ ਚੱਲੀ ਜਾ ਰਹੀ ਜੀ ਤੁਸੀਂ ਕਹਿ ਰਹੇ ਕੁਝ ਗੱਲਾਂ ਹੀ ਬਣਾ ਰਹੇ ਕੁਝ ਹੋ ਬਣਾ ਰਹੇ ਬਸ ਇਹੋ ਹੀ ਆਈ ਤੇ ਨਿਸ਼ਾਨ ਸਾਹਿਬ ਦਾ ਹੀ ਕਹਿ ਰਹੇ ਸਾਡੇ ਕੋਲ ਦੇਖੋ ਹੀ ਉਹ ਜਿੱਦਾਂ ਇੱਥੇ ਹੁਣ ਕਲੋਨੀ ਦੇ ਜਿਹੜੇ ਹਾਲਾਤ ਆ ਤੁਸੀਂ ਵੇਖ ਰਹੇ ਜੇ ਇੱਥੇ ਦੇ ਰਸਤਾ ਨਹੀਂ ਹੈਗਾ ਕੋਈ ਹਾਂ ਪਾਣੀ ਹਟੂ ਵਾਲਨੀ ਹੈ ਕਾਹਨ ਤੇ ਵੀ ਸਾਰੰਗਟੀ ਜਾਂ ਕਰਾਂਗੇ ਉਹ ਕਰਾਂਗੇ ਸਭ ਜਿਹੜੀ ਦੋ ਦੋ ਕਨਾਲਾਂ ਜਗਾ ਹੈ ਤੇ ਪੂਰੀ ਦੀ ਪੂਰੀ ਦਿੱਤੀ ਗਈ ਕਿ ਜ ਨਹੀਂ ਇਹ ਹਾਲੇ ਇਹ ਤੇ ਅੰਡਰ ਪ੍ਰੋਸੈਸ ਸੀ ਇਹ ਕੰਮ ਤੇ ਉਹ ਬਾਕੀ ਗੁਰੂ ਘਰ ਦੇ ਜਿਹੜੀ ਆ ਜੋ ਨਿਸ਼ਾਨ ਸਾਹਿਬ ਦੀ ਮਾਨ ਮਰਿਆਦਾ ਇਹ ਬਾਲ ਕੀਤੀ ਗਈ ਉਹ ਸੀ ਨਿਸ਼ਾਨ ਸਾਹਿਬ ਕਦੋਂ ਦਾ ਚੱਲਿਆ ਜੀ ਕਦੋਂ ਦਾ ਚਲਾ ਗਿਆ ਪਹਿਲਾਂ ਇਹ ਕੋਈ 6 ਮਹੀਨੇ ਹੋ ਗਏ 6 ਮਹੀਨੇ ਇਹ ਆਪ ਜੀ ਦੀ ਜਥੇਬੰਦੀ ਵੱਲੋਂ ਚਲਾਇਆ ਗਿਆ ਸੀ ਇਹ ਚਲਾਇਆ ਤੇ ਸਾਰੇ ਨਗਰ ਨੇ ਸਹਿਮਤੀ ਨਹੀਂ ਤੇ ਇਹ ਆ ਵੀ ਆਪਾਂ ਦਾਲਪੱਥ ਦੇ ਮੁਖੀ ਆ ਰੰਗਰੇਟੇ குரு ਕੇ ਬੇਟਿਆਂ ਤੇ ਜਦੋਂ ਧੰਨ ਬਾਬਾ ਜੀ ਉਸ ਸਿੰਘ ਜੀ ਦੇ ਨਾਮ ਤੇ ਕੋਈ ਸਥਾਨ ਬੰਦਾ ਵਾ ਜਾਂ ਉਥੇ ਉਹਦੀ ਜ਼ਿੰਮੇਵਾਰੀ ਸਾਡੀ ਹੋ ਜਾਂਦੀ ਹੈ ਬਿਲਕੁਲ ਬਾਬੇ ਜਿਸ ਤਰ੍ਹਾਂ ਪ੍ਰਸ਼ਾਸਨ ਇੱਥੇ ਸਾਰਾ ਟੋਟਲ ਪ੍ਰਸ਼ਾਸਨ ਇੱਥੇ ਇੱਕ ਨਾਲ ਦੀ ਕਾਫੀ ਤਾਦਾਦ ਦੇ ਵਿੱਚ ਰਿਹਾ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਪ੍ਰਸ਼ਾਸਨ ਉਹਨਾਂ ਵੱਲ ਕਿਉਂ ਨਹੀਂ ਗਿਆ ਉਹ ਹੋਈ ਤੇ ਸਾਡੇ ਸਮਝ ਵਿੱਚ ਨਹੀਂ ਆਉਂਦਾ ਤੇ ਇਥੇ ਜਿੱਦਾਂ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਡਾਂਗਾਂ ਲਿਆ ਕੇ ਜਾਂ ਇਹ ਇਹ ਤਾਂ ਕੋਈ ਨਹੀਂ ਦੋ ਇਹਨਾਂ ਤਾਂ ਕੋਈ ਆਇਆ ਹੀ ਨਹੀਂ ਜਿੰਨਾਂ ਇਥੇ ਕੀਤਾ ਜਾ ਰਿਹਾ ਉਹ ਤੇ ਪ੍ਰਸ਼ਾਸਨ ਦੱਸ ਸਕਦਾ ਨਾ ਪਾਪੜੇ ਵੱਲੋਂ ਤੇ ਵੇਖੋ ਕੋਈ ਕਿੰਨਾ ਸੰਗਤ ਇਥੇ ਕਰਤਾਰ ਹੋਈ ਆ ਕਿਸੇ ਨੇ ਕੋਈ ਜਾਂ ਗਲਤ ਨਾਰਾ ਲਾਇਆ ਹੋਵੇ ਕਿਸੇ ਨੇ ਕਿਸੇ ਦੀ ਸ਼ਾਂ ਦੇ ਖਿਲਾਫ ਬੋਲਿਆ ਹੋਵੇ ਹਾਂਜੀ ਬਸ ਸਾਰਿਆਂ ਦੀ ਇੱਕੋ ਮੰਗ ਇਹ ਹੱਥ ਜੁੱਦਾਂ ਦਾ ਨਿਸ਼ਾਨ ਸਾਹਿਬ ਪਹਿਲਾਂ ਝੋਲ ਰਹੇ ਉਸੇ ਤਰ੍ਹਾਂ ਝੋਲਣਾ ਚਾਹੀਦਾ ਭਾਬੀ ਕਿਸੇ ਦੀ ਗੱਲ ਖਤਾਰੀ ਹੋਈ ਆ ਕਿ ਨਹੀਂ ਅਜ ਤੱਕ ਜਿਨ੍ਹਾਂ ਦੇ ਬਰਚੇ ਦਰਜ ਹੋਏ ਹਨ ਨਹੀਂ ਉਸ ਬਾਰੇ ਜਾਣਕਾਰੀ ਨਹੀਂ ਅੱਛਾ ਜੀ ਹਲੇ ਹੋਈ ਸਸ ਸਵਾਲ ਹੀ ਕੀਤਾ ਤੁਸੀਂ ਗ੍ਰਿਫਤਾਰੀ ਕਿਉਂ ਨਹੀਂ ਕਰ ਰਹੇ ਹਾਂ ਕਹਿੰਦੇ ਆ ਉਹ ਕਰਨਗੇ ਕਰਨਗੇ ਰੇਡ ਰੂਟ ਕਰ ਰਹੇ ਕਹਿੰਦੇ ਆ ਬਾਕੀ ਹੁਣ ਬਾਬਾ ਜੀ ਨੂੰ ਇੰਨੀ ਫੋਰਸ ਜੇਕਰ ਵਿਅਰਮੀ ਕਰਨ ਵਾਲੇ ਦੋਸ਼ੀਆਂ ਨੂੰ ਫੜਦੀ ਤੁਹਾਨੂੰ ਕਦੇ ਦੇ ਗ੍ਰਿਫਤਾਰ ਹੋਏ ਨਹੀਂ ਬਾਬਾ ਜੀ ਇਹ ਤੇ ਵਾਕਿਆ ਤੁਹਾਡਾ ਸਵਾਲ ਵੀ ਹੈ ਤੇ ਤੁਹਾਡਾ ਜਵਾਬ ਵੀ ਆ ਪਈ ਆ ਜੀ